ਬਠਿੰਡਾ ਵਿੱਚ ਆਪ ਦੀ ਵਿਕਾਸ ਕ੍ਰਾਂਤੀ ਰੈਲੀ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਨੇ 1125 ਕਰੋੜ ਰੁਪਏ ਦੇ ਵਿਕਾਸ ਪ੍ਰੋਜੈਕਟਾਂ ਦਾ ਤੋਹਫ਼ਾ ਦਿੱਤਾ ਹੈ ਅਤੇ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਬਾਦਲ ਪਰਿਵਾਰ ਤੇ ਵੱਡਾ ਹਮਲਾ ਕੀਤਾ ਹੈ। CM Bhagwant Mann ਨੇ ਕਿਹਾ ਕਿ ਬਾਦਲਾਂ ਦਾ ਸਾਰਾ ਟੱਬਰ ਹਾਰਿਆ ਹੋਇਆ ਹੈ, ਇੱਕੋ ਰਹਿੰਦੀ ਹੈ ਐਤਕੀ ਹਰਸਿਮਰਤ ਕੌਰ ਬਾਦਲ ਨੂੰ ਵੀ ਹਰਾ ਦੇਣਾ। ਇਸ ਦੌਰਾਨ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਭਾਸ਼ਣ ਦੌਰਾਨ ਵਿਰੋਧੀਆਂ ਤੇ ਵੱਡੇ ਨਿਸ਼ਾਨੇ ਸਾਧੇ।
ਘਬਰਾਹਟ, ਤੜਫਾਹਟ ਬਹੁਤ ਜ਼ਿਆਦਾ ਵੀ ਇਹ ਆਮ ਘਰਾਂ ਦਾ ਮੁੰਡਾ ਕੁਰਸੀ ਤੇ ਕਿਉਂ ਬਹਿ ਗਿਆ? ਚਲ ਬਹਿ ਤਾਂ ਗਿਆ, ਇਹਨੂੰ ਤਾਂ ਰਾਜ ਵੀ ਕਰਨਾ ਆ ਗਿਆ, ਇਹਨਾਂ ਨੂੰ ਤਾਂ ਪੁਲਿਸ ਵੀ ਚਲਾਉਣੀ ਆ ਗਈ, ਇਹਨੂੰ ਜ਼ਿਲ੍ਹੇ ਵੀ ਚਲਾਉਣੇ ਆ ਗਏ, ਤਾਂ ਸਾਰਾ ਕੁਝ ਹੀ ਸਿੱਖ ਗਏ। ਸਾਡੀਆਂ ਤਾਂ ਹੁਣ ਵਾਰੀਆਂ ਆਉਣੀਆਂ ਨਹੀਂ। ਆਹੀ ਪੰਗਾ, ਬਸ ਆਹੀ ਪੰਗਾ ਹੈ ਕਿ ਸਾਡੀਆਂ ਨਹੀਂ ਵਾਰੀਆਂ ਆਉਣੀਆਂ। ਸੋ ਇਸ ਕਰਕੇ ਤੁਹਾਨੂੰ ਕਹਿਣਾ ਆ, ਬਾਦਲ ਕਾ ਸਾਰਾ ਟੱਬਰ ਹਾਰ ਗਿਆ ਨਾ, ਇੱਕੋ ਹੀ ਰਹਿ ਗਈ ਜਿਹਦੇ ਨਾਂ ਤੇ ਹਜੇ ਹਾਰ ਨਹੀਂ। ਬਸ ਐਤਕੀ ਉਹ ਹਾਰ ਵੀ ਪਾ ਦੇਣਾ ਆਪਾਂ ਨੇ ਬਸ ਬਠਿੰਡੇ ਤੋਂ। ਬਾਕੀ ਸਾਰਾ ਟੱਬਰ ਹਾਰਿਆ ਹੋਇਆ ਹੈ ਬਈ, ਇੱਕ ਹਾਰ ਹੋਰ ਪਾਉਣਾ ਬਸ। ਸਮਝਦੇ ਕੀ ਹੈ, ਆਪਣੇ ਆਪ ਨੂੰ ਰੱਬ ਸਮਝਣ ਲੱਗ ਗਏ। ਲੋਕਾਂ ਨੇ ਬਣਾਏ ਸੀਗੇ, ਪਾ ਲਿਆ ਆਪਣੇ ਆਪ ਜ਼ਿਮੀਂਦਾਰ ਬਣ ਗਏ, ਸਾਨੂੰ ਮਲੰਗ ਕਹਿਣ ਲੱਗ ਗਏ। ਆਪ ਬਣ ਗਏ ਖਾਨਦਾਨੀ, ਨਹਿਰਾਂ ਇਹਨਾਂ ਦੇ ਖੇਤਾਂ 'ਚ ਜਾ ਕੇ ਮੁੱਕਦੀਆਂ ਨੇ ਤੇ ਸਾਨੂੰ ਕਹਿਣ ਲੱਗੇ ਮਲੰਗ ਨੇ ਇਹ। ਭਾਈ ਮਲੰਗ ਅਸੀਂ ਕੀਤੇ, ਤੁਸੀਂ ਕੀਤੇ ਆ ਮਲੰਗ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਵੱਲੋਂ ਆਪਣੀ ਸਰਕਾਰ ਦੇ ਕਾਰਜਕਾਲ ਦੌਰਾਨ ਵਾਪਰੀਆਂ ਧਾਰਮਿਕ ਬੇਅਦਬੀਆਂ ਦੀਆਂ ਘਟਨਾਵਾਂ ਲਈ ਮਾਫੀ ਮੰਗਣ ਜਾਣ ਮਗਰੋਂ ਹੁਣ ਸਿਆਸੀ ਹਲਚਲ ਤੇਜ਼ ਹੋ ਗਈ ਹੈ ਅਤੇ ਇਸ ਦੇ ਨਾਲ ਹੀ ਹੁਣ ਨਵੀਂ ਚਰਚਾ ਇਹ ਛਿੜ ਗਈ ਹੈ ਕਿ ਹੁਣ ਪਾਰਟੀ ਨੂੰ ਛੱਡ ਕੇ ਗਏ ਟਕਸਾਲੀ ਲੀਡਰਾਂ ਦੀ ਅਕਾਲੀ ਦਲ ਵਿੱਚ ਵਾਪਸੀ ਹੋ ਜਾਵੇ। ਦੂਜੀ ਚਰਚਾ ਇਹ ਹੈ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਬੀਜੇਪੀ ਤੇ ਅਕਾਲੀ ਦਲ ਵਿਚਾਲੇ ਗੱਠਜੋੜ ਹੋ ਸਕਦਾ ਹੈ। ਬੇਸ਼ੱਕ ਬੀਜੇਪੀ ਤੇ ਅਕਾਲੀ ਦਲ ਵਿਚਾਲੇ ਗੱਠਜੋੜ ਬਾਰੇ ਹਜੇ ਦੋਵਾਂ ਧਿਰਾਂ ਵੱਲੋਂ ਕੁਝ ਵੀ ਨਹੀਂ ਕਿਹਾ ਜਾ ਰਿਹਾ, ਪਰ ਟਕਸਾਲੀ ਲੀਡਰਾਂ ਦੀ ਵਾਪਸੀ ਬਾਰੇ ਕਵਾਇਦ ਸ਼ੁਰੂ ਹੋ ਗਈ ਹੈ। ਇਸ ਦੀ ਸ਼ੁਰੂਆਤ ਟਕਸਾਲੀ ਲੀਡਰ ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ ਹੇਠਲੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਨਾਲ ਹੋ ਸਕਦੀ ਹੈ। ਸੂਤਰਾਂ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਸੰਯੁਕਤ 4 ਸਾਲ ਵੱਖ ਰਹਿਣ ਮਗਰੋਂ ਮੁੜ ਸੁਖਬੀਰ ਬਾਦਲ ਦੀ ਅਗਵਾਈ ਹੇਠਲੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਵਰਕਰਾਂ ਤੇ ਆਗੂਆਂ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਮੁੜ ਜੁੜਨ ਦੇ ਮੁੱਦੇ ਤੇ ਗੰਭੀਰਤਾ ਨਾਲ ਵਿਚਾਰ ਚਰਚਾ ਕੀਤੀ ਜਾ ਰਹੀ ਹੈ। ਢੀਂਡਸਾ ਦਾ ਕਹਿਣਾ ਹੈ ਕਿ ਇਸ ਸਮੇਂ ਦੋ ਵਿਚਾਰ ਸਾਹਮਣੇ ਆ ਰਹੇ ਹਨ। ਇੱਕ ਧੜਾ ਚਾਹੁੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ 'ਚ ਵਾਪਸੀ ਕੀਤੀ ਜਾਵੇ ਤੇ ਦੂਜਾ ਧੜਾ ਇਸ ਵਿਚਾਰ ਦਾ ਵਿਰੋਧ ਕਰ ਰਿਹਾ ਹੈ। ਅਸੀਂ ਇਹਨਾਂ ਸਾਰੇ ਮੁੱਦਿਆਂ ਤੇ ਚਰਚਾ ਕਰਾਂਗੇ ਅਤੇ ਆਉਂਦੇ ਦਿਨਾਂ ਵਿੱਚ ਕੋਈ ਫੈਸਲਾ ਲਿੱਤਾ ਜਾਵੇਗਾ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੱਲੋਂ 125 ਕਰੋੜ ਰੁਪਏ ਦੇ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕਰਨ ਲਈ ਰੈਲੀ ਕੀਤੀ ਗਈ, ਉੱਥੇ ਹੀ ਦੂਜੇ ਪਾਸੇ ਪੰਜਾਬ ਕਾਂਗਰਸ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਜਿੱਤੇਗਾ ਪੰਜਾਬ ਨੂੰ ਮੁੱਖ ਰੱਖਦਿਆਂ ਰੈਲੀ ਕੀਤੀ ਗਈ। ਦੱਸ ਦਈਏ ਕਿ ਇਹ ਰੈਲੀ ਨਵਜੋਤ ਸਿੱਧੂ ਵੱਲੋਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਪੁਰਖਿਆਂ ਦੇ ਪਿੰਡ ਮਹਿਰਾਜ ਵਿੱਚ ਕੀਤੀ ਗਈ ਇਸ ਰੈਲੀ ਵਿੱਚ ਰਵਿੰਦਰ ਸਿੰਘ ਆਂਵਲਾ ਅਤੇ ਸੁਰਜੀਤ ਸਿੰਘ ਧੀਮਾਨ ਮੌਜੂਦ ਸਨ। ਸਿੱਧੂ ਨੇ ਕਿਹਾ ਕਿ ਪੰਜਾਬ ਨੂੰ ਚੰਗੇ ਕਿਰਦਾਰਾਂ ਵਾਲੇ ਆਗੂਆਂ ਦੀ ਲੋੜ ਹੈ। ਉਹਨਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗ ਕੇ ਸਾਬਤ ਕਰ ਦਿੱਤਾ ਹੈ ਕਿ ਉਹਨਾਂ ਨੇ ਗੁਨਾਹ ਕੀਤਾ ਸੀ। ਸਿੱਧੂ ਨੇ ਕਿਹਾ ਕਿ ਕੈਪਟਨ ਨੇ ਵੀ ਪੰਜਾਬ ਨੂੰ ਲੁੱਟਿਆ ਹੈ। ਇਸ ਦੌਰਾਨ ਸਿੱਧੂ ਨੇ ਕਿਹਾ ਕਿ ਮੈਂ ਚੰਨੀ ਨੂੰ ਕਿਹਾ ਸੀ ਕਿ ਜੇਕਰ ਤੁਸੀਂ ਚੰਗਾ ਰਾਜ ਕਰੋਗੇ ਤਾਂ ਕਾਂਗਰਸ ਮੁੜ ਜਿੱਤੇਗੀ, ਪਰ ਉਹ ਵੀ ਨਹੀਂ ਮੰਨੇ। ਸਿੱਧੂ ਨੇ ਕਿਹਾ ਕਿ ਪੰਜਾਬ ਵਿੱਚ ਭਗਵੰਤ ਮਾਨ ਸਰਕਾਰ ਸਿਰਫ ਘਰ ਭਰਨ ਵਿੱਚ ਲੱਗੀ ਹੋਈ ਹੈ, ਜਿਨ੍ਹਾਂ ਨੇ ਰੰਗਲਾ ਪੰਜਾਬ ਕਹਿ ਕਹਿ ਕੇ ਇਸ ਨੂੰ ਕੰਗਲਾ ਪੰਜਾਬ ਬਣਾ ਦਿੱਤਾ ਹੈ।
ਪਿਛਲੇ 5-6 ਮੁੱਖ ਮੰਤਰੀ, 5 ਮੁੱਖ ਮੰਤਰੀ ਜਿਹੜੇ ਆਏ, ਬੇਮੁਖ ਹੋਏ ਗੁਰੂ ਤੋਂ, ਸਮਝ ਰਹੇ ਹੋ? ਆਪਣਾ ਧੰਦਾ ਕਰਦੇ ਰਹੇ, ਸਰਬੱਤ ਦੇ ਭਲੇ ਦੀ ਥਾਂ ਦੇ ਉੱਤੇ ਆਪਣੇ ਘਰ ਭਰਦੇ ਰਹੇ ਤੇ ਕਿੱਥੇ ਨਹੀਂ ਗਏ। ਅੱਜ ਰੁਲੇ ਪਏ ਆ, ਲੱਭਦਾ ਨਹੀਂ ਕੋਈ, ਇਹ ਵੀ ਨਹੀਂ ਲੱਭਣਾ। ਮੈਂ ਤੇ ਹਰੇਕ ਮੁੱਖ ਮੰਤਰੀ ਦੇ ਅੱਗੇ ਖੜਾ ਹੋਇਆ ਤੇ ਉਹਨੂੰ ਸਵਾਲ ਕੀਤੇ ਆ। ਉਹਦਾ ਕਾਰਨ ਇੱਕੋ ਹੀ ਹੈ ਵੀ ਮੈਂ ਮਹਾਰਾਜਾ ਰਣਜੀਤ ਸਿੰਘ ਦੇ ਉਸ ਗੁਰੂ ਦੇ ਫਲਸਫੇ ਨਾਲ ਜੁੜਿਆ ਹੋਇਆ ਜਿਹੜਾ ਸਰਬੱਤ ਦੇ ਭਲੇ ਦਾ ਨਾਂ ਹੈ। ਇਹਨਾਂ ਦੀ ਸੇਵਾ ਘੱਟ ਹੈ, 90% ਮੇਵਾ ਹੈ, 10% ਸੇਵਾ ਹੈ, ਸਮਝਦੇ ਹੋ? ਧੰਦਾ ਹੈ। ਜਿੱਦਣ ਪੰਜਾਬ ਦਾ 50-60 ਹਜ਼ਾਰ ਕਰੋੜ ਰੁਪਈਆ ਰੇਤੇ ਚੋਂ, ਸ਼ਰਾਬ ਚੋਂ, ਜ਼ਮੀਨਾਂ ਚੋਂ, ਟਰਾਂਸਪੋਰਟ ਚੋਂ ਪੰਜਾਬ ਦੇ ਖਜ਼ਾਨੇ 'ਚ ਡਿੱਗਣ ਲੱਗ ਗਿਆ, ਡਬਲ ਹੋ ਕੇ 1,20,000 ਕਰੋੜ ਰੁਪਈਆ ਪੰਜਾਬੀਆਂ ਤੇ ਖਰਚਿਆ ਨਹੀਂ ਜਾਣਾ, ਕਿਉਂਕਿ 50,000 ਕਰੋੜ ਖਾ ਜਾਂਦੇ ਆ, 60,000 70,000 ਖਾ ਜਾਂਦੇ ਆ ਤੇ ਸੂਬੇ ਨੂੰ ਕਰਜ਼ਿਆਂ ਤੇ ਚਲਾਉਂਦੇ ਆ। 2 ਸਾਲਾਂ 'ਚ ਇਹਨਾਂ 70,000 ਕਰੋੜ ਕਰਜ਼ਾ ਲੈ ਲਿਆ, ਉੱਤੇ 35-35 ਹਜ਼ਾਰ ਕਰੋੜ ਸੂਦ, 1,40,000 ਕਰੋੜ ਮੋੜਨ ਨੂੰ ਕਰਤਾ। ਕਿੱਥੇ? ਔਰ ਉਹ ਮੋੜਨਾ ਪੰਜਾਬ ਦੇ ਲੋਕਾਂ ਨੇ 67,000 ਕਰੋੜ ਇਨਡਾਇਰੈਕਟ ਟੈਕਸ ਦਿੰਦੇ ਆ। ਕਿੱਥੇ 60-70 ਹਜ਼ਾਰ ਕਰੋੜ ਪੰਜਾਬ ਕੋ ਹੋਵੇ, 1,40,000 ਸਾਡਾ ਐ ਬਣ ਜੇ, ਪੰਜੀ ਕਰਜ਼ਾ ਨਹੀਂ।
ਸੀਐਮ ਦੇ ਬਰਾਬਰ ਰੈਲੀ ਕਰਤੀ ਤੁਸੀਂ, ਵੱਡਾ ਇਕੱਠ ਵੀ ਕਰ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਕਿਉਂਕਿ ਸੀਐਮ ਭਰੋਸਾ ਹੀ ਖੋ ਚੁੱਕਿਆ। ਜਿਹੜੇ ਕਹਿੰਦੇ 54,000 ਕਰੋੜ ਰੁਪਏ ਦੀ ਆਮਦਨ ਦੇ ਆਵਾਜ਼ ਨਹੀਂ ਆਉਂਦੀ, ਜਵਾਬ ਨਹੀਂ ਦਿੰਦਾ। ਉਦੋਂ ਇਹ ਕਹਿੰਦੇ ਸੀ ਤੁਸੀਂ ਯੋਗਾ ਕਰ, ਉਦੋਂ ਇਹ ਕਹਿੰਦੇ ਸੀ, ਤੁਸੀਂ ਕਹਿੰਦੇ ਸੀ ਲੋਕਾਂ ਦੀ ਸਰਕਾਰ ਲੋਕਾਂ ਦੇ ਦੁਆਰ ਜਾਊ, ਕੰਪਿਊਟਰ ਦੇ ਉੱਤੇ ਠਾਂ ਕਰਦੇ ਨਕਸ਼ੇ ਮਿਲਣਗੇ। ਹੁਣ 2 ਸਾਲਾਂ ਬਾਅਦ ਜਦੋਂ ਲੋਕ ਸਭਾ ਆ ਗਈ, ਹੁਣ ਕਹਿੰਦੇ ਤੁਹਾਡੇ ਘਰੇ ਭੇਜੂ ਬੰਦਾ। ਉਹ ਘਰੇ ਭੇਜੇਗਾ ਕਿੱਥੋਂ? ਡੀਸੀ ਆਫਿਸ ਤਾਂ ਘਰੇ ਬੈਠਾ ਹੈ। ਉਹ ਤਾਂ ਕਹਿੰਦੇ ਸਾਡਾ ਪਲੈਨਿੰਗ ਕਮਿਸ਼ਨ ਦਾ ਉਹਦੇ ਮਾਸਟਰ ਘਰੇ ਬੈਠੇ ਆ, ਪੀਆਰਟੀਸੀ ਘਰੇ ਬੈਠੀ ਹੈ। ਹਾਂਜੀ, ਜਿਹੜੇ EMPLOYEE ਤੈਨੂੰ ਦੇਖ ਕੇ ਜੈ ਜੈਕਾਰ ਕਰਦੇ ਹੁੰਦੇ ਸੀ, ਤੈਨੂੰ ਗਾਲਾਂ ਕੱਢਦੇ ਮਨ ਮਨ ਪੱਕੀਆਂ ਸੈਕਟਰੀਏਟ ਦੇ ਉੱਤੇ ਖੜੇ ਹੋ ਕੇ। ਪੀਐਸਪੀਸੀਐਲ ਕੰਗਲੀ ਕਰਤੀ, 17,000 ਕਰੋੜ ਦਾ ਕਰਜ਼ਾ 27,000 ਕਰੋੜ, ਇਹਦਾ ਬੜਾ
ਰੈਲੀ ਦੇ ਨੇੜੇ ਅਧਿਆਪਕ ਟੈਂਕੀ ਤੇ ਚੜ੍ਹ ਗਏ ਨੇ।
ਟੈਂਕੀ ਤੇ ਚੜ੍ਹ ਕੇ ਮੈਸਰਖਾਨੇ ਪਿੰਡ 'ਚ ਬੇਰੁਜ਼ਗਾਰ ਅਧਿਆਪਕ।
ਤੇ ਹੁਣ ਕਹਿ ਅਸੀਂ ਤਾਂ ਕਹਿੰਦਾ ਰੈਲੀ ਨਹੀਂ ਹੋਣ ਦਿਆਂਗੇ। ਤੇ ਮੇਰਾ ਫੋਨ ਦੇ ਯਾਰ ਜਰਾ, ਮੇਰਾ ਫੋਨ ਫੜਾਈ। ਨਾ ਨਾ, ਲਿਆ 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 ਫੋਨ ਲਿਆ, ਅੱਜ ਮੈਂ ਤੈਨੂੰ ਦਿਖਾਉਣੀ ਹੈ।
ਸਿੱਧੂ ਸਾਹਿਬ, ਲੋਕਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ।
ਠਹਿਰ ਜਾ ਇੱਕ ਮਿੰਟ, ਇੱਕ ਮਿੰਟ ਮੇਰਾ ਬੇਟਾ, ਇੱਕ ਮਿੰਟ ਮੇਰੀ ਗੱਲ ਸੁਣ। ਫੋਨ ਲਿਆ ਮੇਰਾ ਯਾਰ, ਮੈਂ ਦਿਖਾਉਣਾ ਤੁਹਾਨੂੰ ਪੰਜਾਬ ਦੇ ਲੋਕ ਇਹਨਾਂ ਬਾਰੇ ਕੀ ਗੱਲਾਂ ਕਰਦੇ ਆ। ਇਹ ਝੂਠ ਦੀ ਮਾਰਕੀਟਿੰਗ ਕਰਕੇ, ਝੂਠ ਨੂੰ ਵੇਚ ਕੇ ਝੂਠ ਨੂੰ ਅਖਬਾਰਾਂ 'ਚ ਲਾ ਕੇ ਰੋਜ਼ ਲੋਕਾਂ ਦੇ ਪੈਸਿਆਂ ਦੇ ਨਾਲ 6-6 ਲੱਖ ਪ੍ਰਤੀ ਘੰਟੇ ਵਾਲੇ ਹਵਾਈ ਜਹਾਜ਼ 'ਚ ਜਾ ਕੇ ਜਵਾਬ ਨਹੀਂ ਦਿੰਦੇ ਲੋਕਾਂ ਨੂੰ। ਇਹ ਕਹਿੰਦਾ ਹੁੰਦਾ ਸੀ 2 ਘੰਟੇ ਲੱਗਦੇ ਆ ਪੰਜਾਬ ਇਧਰੋਂ ਉਧਰ ਜਾਣ ਨੂੰ, ਹੈਲੀਕਾਪਟਰ ਦੀ ਕੀ ਲੋੜ ਹੈ? ਹੁਣ ਤੂੰ 5 ਸਟੇਟ ਗਾਹ ਤੇ ਮਿੱਤਰ ਪਿਆਰੇ, ਰੋਜ਼ ਰੋਜ਼ ਤੂੰ ਉੱਥੇ ਜਾ ਕੇ 3-3 ਘੰਟੇ ਸਪੀਚਾਂ ਦਿੰਦਾ ਸੀ। ਖੋਦਿਆ ਪਹਾੜ ਨਿਕਲੀ ਚੂਹੀ, 0.5% ਵੋਟ ਨਹੀਂ ਪਈ ਤੈਨੂੰ, ਹਾਰ ਗਿਆ ਓਏ। ਜਿਵੇਂ ਤੇਰੀਆਂ ਜ਼ਮਾਨਤਾਂ ਜ਼ਬਤ ਹੋਈਆਂ, ਹਾਰ ਗਿਆ ਓਏ। ਉਦੋਂ ਕਹਿੰਦਾ ਹੁੰਦਾ ਆਹ ਹਾਰ ਗਿਆ, ਉਹ ਹਾਰ ਗਿਆ, ਤੁਸੀਂ ਹਾਰ ਗਏ।
2 ਸਾਲ ਸਰਕਾਰ ਨੂੰ ਹੋਇਆ, ਬੜਾ ਵਿਰੋਧ ਵੇਖਣ ਨੂੰ ਮਿਲ ਰਿਹਾ।
ਮੈਂ ਕਿਹਾ ਵਿਰੋਧ ਲੱਭਣਾ ਨਹੀਂ। ਇਹ ਸਰਦਾਰ ਬਾਦਲ ਨੂੰ ਇਹੀ ਕਿਹਾ ਕਿ ਨਾਮ ਰਚ ਲਓ ਗੁਰੂਆਂ ਦਾ ਫਲਸਫਾ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਹੈ, ਉਹ ਰਚ ਲਓ ਭਾਈ। ਅੱਜ 18 ਕਰੋੜ ਆਬਾਦੀ ਹੁੰਦੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, 18 ਤੋਂ 20 ਕਰੋੜ, ਸਮਝੇ ਨਹੀਂ? 9 ਰਾਜ ਬਣ ਗਏ ਉਹਦੇ ਚੋਂ, 45% ਮੁਸਲਮਾਨ, 20% ਹਿੰਦੂ, ਹਾਂਜੀ, ਤੇ 10-11% ਸਿੱਖ। ਤੇ ਸਰਬੱਤ ਦੇ ਭਲੇ ਗੁਰੂ ਦੇ ਫਲਸਫੇ ਦੇ ਉੱਤੇ ਉਹ ਰਾਜ ਇੰਨੇ ਸਾਲ ਚੱਲਿਆ। ਲੋਹੇ ਚਬਵਾਤੇ, ਲੋਹੇ ਦੇ ਚਣੇ ਚਬਵਾਤੇ ਵਿਰੋਧੀਆਂ ਨੂੰ। ਗੋਰੇ ਕਦੇ ਸਤਲੁਜ ਨਹੀਂ ਟੱਪੇ ਹੈ। ਕਿਉਂ? ਇੱਕ ਬੰਦੇ ਨੂੰ ਫਾਹਾ ਨਹੀਂ ਲੱਗਿਆ। ਗਰੀਬ ਗੁਰਬੇ ਗਊ ਗਰੀਬ ਦੀ ਰੱਖਿਆ ਕੀਤੀ ਹੈ, ਪੰਡਾਂ ਚੱਕੀਆਂ ਗਰੀਬਾਂ ਦੀਆਂ। ਜਾਓ ਅੰਮ੍ਰਿਤਸਰ ਚ ਕਿੱਸੇ ਸੁਣੋ, ਹਰੀ ਸਿੰਘ ਨਲਵਾ, ਅਫਗਾਨਿਸਤਾਨ ਤੇ ਅੱਜ ਤੱਕ ਕਿਸੇ ਨੇ ਕਬਜ਼ਾ ਨਹੀਂ ਕੀਤਾ, ਪੂਰੀ ਵਰਲਡ ਚ ਅਮਰੀਕਾ ਵੀ ਰਹਿ ਗਿਆ, ਉਹ ਕਰਕੇ ਆ। ਬਾਨੋ ਦਾ ਕਿੱਸਾ ਸੁਣੋ, ਲੋਕ ਕਿਰਦਾਰ ਵਾਲੇ ਸੀ। ਇਹ ਉਹ ਕਹਿੰਦਾ ਤੇਰਾ ਤੇਰਾ, ਇਹ ਕਹਿੰਦਾ ਮੇਰਾ। ਉਹ ਕਹਿੰਦਾ ਸਰਬੱਤ ਦਾ ਭਲਾ, ਇਹ ਕਹਿੰਦਾ ਪਹਿਲਾਂ ਮੇਰੇ ਘਰ ਦਾ ਭਲਾ। ਪੰਜਾਬ ਕਿਵੇਂ ਖੜਾ ਹੋ ਜੂ?
ਰਣਨੀਤੀ ਕੀ ਹੈ 2024 ਦੀ ਇਲੈਕਸ਼ਨ ਨੂੰ ਲੈ ਕੇ?
ਕੋਈ ਰਣਨੀਤੀ ਨਹੀਂ, ਇੱਕੋ ਰਣਨੀਤੀ ਹੈ, ਗੁਰੂ ਦੇ ਫਲਸਫੇ ਦਾ ਪ੍ਰਚਾਰ, ਗੁਰੂ ਦਾ ਨੌਕਰ, ਗੁਰੂ ਦਾ ਕੂਕਰ, ਗੁਰੂ ਦਾ ਮਰਜੀਵੜਾ, ਸਮਝਿਆ ਨਹੀਂ? ਸਾਰੇ ਪੰਜਾਬ 'ਚ ਫਿਰੂੰ, ਲੋਕਾਂ 'ਚ ਅਲਖ ਜਗਾਊਂ, ਇਹਨਾਂ ਮਖੌਟੇਬਾਜ਼ ਲੋਕਾਂ ਦਾ ਰਾਜ ਫਾਸ਼ ਕਰੂੰ। ਆ ਹੁਣ ਜਰਾ ਦੇਖਿਓ ਜਰਾ, ਆਹ ਦੇਖੋ, ਵੀਆਈਪੀ ਕਲਚਰ ਅਸੀਂ ਬੰਦ ਕਰ ਦਿਆਂਗੇ। ਕੀ ਕਰਦੇ ਜੀ? ਵੀਆਈਪੀ ਕਲਚਰ ਬੰਦ ਕਰ ਦਿਆਂਗੇ। ਲਓ ਦੇਖੋ, ਤੁਹਾਨੂੰ ਕਹਿੰਦਾ ਦਿਖਾਨਾ ਮੈਂ ਵੀਆਈਪੀ ਕਲਚਰ ਬੰਦ, ਮੈਂ ਹੁਣ ਦਿਖਾਣਾ ਤੁਹਾਨੂੰ। ਲਓ ਜੀ, ਆਹ ਦੇਖੋ, ਹੁਣ ਇਹਨੂੰ ਨੋਟ ਕਰਿਓ ਇਹ ਕੀ ਕੀ ਚੱਲ ਰਿਹਾ। ਇਹ ਪਤਾ ਨਹੀਂ ਮਾਤਾ ਜੀ ਨੇ, ਪਤਾ ਨਹੀਂ ਸਾਡੀ ਭਰਜਾਈ ਹੈ ਮਾਂ ਵਰਗੀ, ਠੀਕ ਹੈ ਨਹੀਂ? ਇਹ ਦੇਖਿਓ ਜਰਾ, ਇਹ ਦੇਖੋ ਜਰਾ, ਜਰਾ ਇੱਕ ਮਿੰਟ ਦੇਖੋ, ਇਹ ਕਿਸੇ ਆਮ ਬੰਦੇ ਨੇ ਬਣਾਈ। ਦੇਖੋ ਜੀ, ਇੱਕ ਮਿੰਟ ਦੇਖ ਦੇਖ, ਦੇਖੋ।
ਇਹ ਕਾਫਲਿਆਂ ਦਾ ਪਹਿਲਾਂ ਵੀ ਰਾਜਨੀਤੀ ਹੁੰਦੀ ਰਹੀ ਹੈ।
ਆ ਦੇਖ, ਇਹ ਕੀ ਕਹਿੰਦੇ ਸੀ? ਕਹਿੰਦੇ 2000 ਦੱਬਣ ਨੂੰ ਕੋਈ ਰੈਲੀ ਨਹੀਂ, ਚਾਰ ਬੰਦੇ ਚਾਹੀਦੇ। 1200 ਨੇ, ਸਕੂਲ 'ਚ ਛੁੱਟੀ ਹੋ ਜਾਂਦੀ। ਸੁਣ।
ਮੁਰਗੀ ਖਾਨੇ ਦੀ ਵੀ ਗੱਲ ਕਰੀ।
ਮੁਰਗੀ ਖੋਲ ਹੁਣ ਅੱਧੀ ਪਰਸੈਂਟ ਨੋਟਾਂ ਤੋਂ ਘੱਟ ਵੋਟਾਂ ਨੇ। ਤੁਸੀਂ ਲੋਕ ਸਭਾ 'ਚ ਇੱਕ ਬੰਦਾ ਤੁਹਾਡਾ, ਉਹ ਮਾਨ ਸਾਹਿਬ ਹਰ ਗਿਆ ਓਏ, ਇੱਕ ਬੰਦਾ ਤੁਹਾਡਾ ਲੋਕ ਸਭਾ 'ਚ। ਗੱਲਾਂ ਦੇ ਕੜਾਹ ਨਾ ਵਰਤਾ, ਠੋਕ ਤੇ ਹਿੰਦੁਸਤਾਨ ਵਾਲਿਆਂ ਨੇ, ਹੁਣ ਪੰਜਾਬ ਠੋਕੂ।
Thank you.